ਮਜ਼ਦੂਰਾਂ ਦੇ ਧਰਨੇ ਦੇ ਵਿੱਚ ਪਹੁੰਚੇ ਸਰਬਜੀਤ ਸਿੰਘ ਖਾਲਸੇ ਨੂੰ ਧੱਕੇ ਵੱਜੇ। ਤੁਸੀਂ ਤਸਵੀਰਾਂ ਵੇਖ ਰਹੇ ਹੋ ਚੰਦਭਾਨ ਪਿੰਡ ਦੇ ਮਜ਼ਦੂਰਾਂ ਵੱਲੋਂ, ਜਿਨ੍ਹਾਂ ਦੇ ਨਾਲ ਧੱਕਾ ਹੋਇਆ ਸੀ ਪਿੰਡ ਦੇ ਵਿੱਚ, ਪੁਲਿਸ ਨੇ ਉਹਨਾਂ ਦੇ ਘਰ ਤੱਕ ਭੰਨ ਦਿੱਤੇ ਸੀ। ਇੱਕ ਸਰਮਾਏਦਾਰ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਸੀ ਤੇ ਉਸ ਦੇ ਵਿਰੋਧ ਦੇ ਵਿੱਚ ਜਦੋਂ ਅੱਜ ਮਜ਼ਦੂਰਾਂ ਵੱਲੋਂ ਧਰਨਾ ਲਗਾਇਆ ਗਿਆ ਸੀ, ਉੱਥੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ sarbjit Singh Khalsa ਪਹੁੰਚੇ ਸੀ। ਜਦੋਂ ਲੋਕਾਂ ਦੇ ਵਿੱਚ ਆਏ ਤਾਂ ਲੋਕ ਇਸ ਗੱਲ ਤੋਂ ਗੁੱਸੇ ਸੀ ਕਿ ਉਹਨਾਂ ਨੂੰ ਛੇ ਸੱਤ ਦਿਨ ਤੋਂ ਉਹਨਾਂ ਦੀ ਸਾਰ ਲੈਣ ਕੋਈ ਨਹੀਂ ਪਹੁੰਚਿਆ। ਸਟੇਜ ਤੇ ਬਣੀ ਐਕਸ਼ਨ ਕਮੇਟੀ ਵੱਲੋਂ ਪਹਿਲਾਂ ਅਪੀਲ ਕੀਤੀ ਗਈ, ਬਾਅਦ ਦੇ ਵਿੱਚ ਧੱਕੇ ਮਾਰ ਕੇ ਉਹਨਾਂ ਨੂੰ ਉੱਥੋਂ ਭਜਾਇਆ ਗਿਆ। ਜਦੋਂ ਉੱਥੋਂ ਜਾ ਰਹੇ ਸੀ ਤੇ ਮਜ਼ਦੂਰਾਂ ਵੱਲੋਂ ਲਗਾਤਾਰ ਨਾਅਰੇਬਾਜ਼ੀ ਕੀਤੀ ਗਈ, ਉੱਥੇ ਮੁਰਦਾਬਾਦ ਦੇ ਨਾਅਰੇ ਲਾਏ ਗਏ। ਤੇ ਜਦੋਂ ਇਹ ਗੱਲ sarbjit Singh Khalsa ਨੂੰ ਪੁੱਛੀ ਕਿ ਉਹ ਪਹਿਲਾਂ ਕਿਉਂ ਨਹੀਂ ਪਹੁੰਚੇ ਤੇ ਉਹਨਾਂ ਦੇ ਨਾਲ ਜੋ ਹੋਇਆ ਇਹ ਕਿਉਂ ਹੋਇਆ, ਉਹਨਾਂ ਨੇ ਕਿਹਾ ਕਿ ਜਿਹੜੀ ਐਕਸ਼ਨ ਕਮੇਟੀ ਬਣੀ ਆ ਉਹਨਾਂ ਵੱਲੋਂ ਉਹਨਾਂ ਨੂੰ ਸਟੇਜ ਤੇ ਨਹੀਂ ਬੈਠਣ ਦਿੱਤਾ ਗਿਆ। ਉਹਨਾਂ ਨੇ ਇੱਥੇ ਜਿਹੜੀ ਸਿਆਸਤ ਕੀਤੀ ਆ, ਪਰ ਐਕਸ਼ਨ ਕਮੇਟੀ ਦਾ ਕਹਿਣਾ ਸੀ ਸਿਆਸਤੀ ਸਿਆਸੀ ਬੰਦਿਆਂ ਨੂੰ ਅਸੀਂ ਸਟੇਜ ਤੇ ਨਹੀਂ ਚੜ੍ਹਨ ਦੇਵਾਂਗੇ। ਇਸ ਕਰਕੇ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਹੈ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਘੇਰ ਲਏ ਸੀ ਲੋਕਾਂ ਨੇ, ਪਰ ਉਹਨਾਂ ਦੇ ਗਨਮੈਨ ਨੇ ਉੱਥੋਂ ਕੱਢਿਆ, ਉਹਨਾਂ ਨੂੰ ਉੱਥੋਂ ਲਿਜਾਣ ਦੀ ਕੋਸ਼ਿਸ਼ ਕੀਤੀ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਤੇ ਲਗਾਤਾਰ ਜਿਹੜੇ ਲੋਕ ਬੈਠੇ ਆ ਉਹਨਾਂ ਵੱਲੋਂ ਮੁਰਦਾਬਾਦ ਦੇ ਜਿਹੜੇ ਨਾਅਰੇ ਲਾਏ ਜਾ ਰਹੇ ਆ। ਗੁੱਸਾ ਇਸ ਗੱਲ ਦਾ ਕਿ ਉਹ ਪਹਿਲਾਂ ਕਿਉਂ ਨਹੀਂ ਪਹੁੰਚੇ, ਕਿਉਂ ਨਹੀਂ ਉਹਨਾਂ ਨੇ ਮਜ਼ਦੂਰਾਂ ਦੀ ਸਾਰ ਲਈ। ਪਿੱਛੇ ਲੋਕ ਇਸ ਗੱਲ ਤੋਂ ਗੁੱਸੇ ਆ ਤੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ, ਮੀਡੀਆ ਨੇ ਸਵਾਲ ਕੀਤੇ, ਉਦੋਂ ਉਹਨਾਂ ਨੇ ਕੀ ਕੁਝ ਕਿਹਾ ਤੁਸੀਂ ਆਪ ਸੁਣੋ।
ਵਿਚਾਰਧਾਰਾ ਹੈ, ਉਹ ਕਹਿੰਦੇ ਵੀ ਅਸੀਂ ਚਲਾਇਆ ਇਹ, ਅਸੀਂ ਤਾਂ ਇੱਕ ਹਮਦਰਦੀ ਨੂੰ ਆਏ ਸੀ, ਹੋਰ ਇਸ ਕੋਈ ਸਿਆਸੀ ਮਸਲਾ
ਤੁਸੀਂ ਤੁਸੀਂ ਇਸ ਮਸਲੇ ਨੂੰ ਕੀ ਸਮਝਦੇ ਹੋ? ਸਹੀ ਹੈ ਜਾਂ ਜਾਤੀਵਾਦ ਹੈ, ਕੀ ਸਮਝਦੇ ਹੋ?
ਪਤਾ ਹੈ ਹੁਣ ਬਈ ਜੋ ਮਸਲਾ ਹੱਲ ਬੈਠ ਕੇ ਹੱਲ ਹੋ ਜਾਵੇ ਉਹਦੇ ਵਰਗੀ ਰੀਸ ਨਹੀਂ।
ਤੁਹਾਡੀ ਸਰ ਕਿਸੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਇਸ ਮਾਮਲੇ 'ਚ?
ਨਹੀਂ, ਮੇਰੀ ਨਹੀਂ ਗੱਲ ਹੋਈ।
ਤੁਸੀਂ chandbhan ਪਿੰਡ ਕਿਉਂ ਨਹੀਂ ਗਏ? ਤੁਹਾਡੇ ਹਲਕੇ 'ਚ ਪੈਂਦਾ।
ਜਾਣਾ ਸੀ ਜੀ, ਮੈਂ ਸੈਸ਼ਨ 'ਚ ਸੀਗਾ।
ਤੇ ਛੇ ਦਿਨ ਦੇ ਕਰੀਬ ਹੋ ਗਏ, ਸ਼ਨੀਵਾਰ ਨੂੰ ਸੈਸ਼ਨ ਖਤਮ ਹੁੰਦਾ ਜੀ।
ਹਾਂਜੀ, ਸੈਸ਼ਨ ਹੀ ਹੈ ਜੀ।
ਸ਼ਨੀਵਾਰ ਨੂੰ ਵੈਸੇ ਛੁੱਟੀ ਹੁੰਦੀ ਹੈ ਜੀ ਆਮ ਤੌਰ ਤੇ।
ਮੈਂ ਉੱਥੇ ਹੀ ਸੀ ਜੀ ਦਿੱਲੀ।
ਆਏ ਕਿਉਂ ਨਹੀਂ ਤੁਸੀਂ? ਤੁਹਾਡੇ ਹਲਕੇ 'ਚ ਏਡੀ ਘਟਨਾ ਵਾਪਰ ਗਈ।
ਨਹੀਂ ਜੀ, ਆ ਤਾਂ ਨਹੀਂ ਜੀ ਬਾਈ ਜੀ, ਪੰਜ ਦੀ ਘਟਨਾ ਹੈ।
ਨਹੀਂ, ਅੱਜ ਲੇਟ ਹੈ ਜੀ, ਪੰਜ ਤਰੀਕ ਦੀ ਘਟਨਾ ਅੱਜ ਦਸ ਹੈ ਜੀ।
ਮੈਨੂੰ ਦਿੱਲੀ ਮੈਂ ਮਿਲਣਾ ਸੀ ਕਿਸੇ ਨੂੰ, ਮੈਂ ਟਾਈਮ ਦਿੱਤਾ ਹੋਇਆ ਸੀ।
ਨਹੀਂ, ਤੁਸੀਂ ਵੀ ਇੱਕ ਦਲਿਤ ਪਰਿਵਾਰ ਦੇ ਵਿੱਚੋਂ, ਦਲਿਤਾਂ ਦੀ ਵਜ੍ਹਾ ਨਾਲ ਤੁਸੀਂ ਇਹ ਸੀਟ ਜਿੱਤੇ ਹੋ ਤੇ ਉੱਥੇ ਹੀ ਦਲਿਤਾਂ ਤੇ ਏਡਾ ਜ਼ੁਲਮ ਹੋ ਗਿਆ ਜੀ।
ਬਾਈ ਜੀ ਆਏ ਤਾਂ ਹੀ ਤਾਂ ਹੈ।
ਹੂੰ ਨਹੀਂ, ਪੰਜ ਦਿਨ ਲੇਟ ਹੈ ਨਾ ਜੀ, ਸਾਰਾ ਇਤਰਾਜ਼ ਹੈ।
ਨਹੀਂ ਸਰ, ਇਸ ਮਾਮਲੇ 'ਚ ਪ੍ਰਸ਼ਾਸਨ ਨਾਲ ਤਾਂ ਕੋਈ ਗੱਲਬਾਤ ਕਰੋਗੇ ਤੁਸੀਂ ਵੀ ਇਹ ਮਾਮਲਾ ਹੱਲ ਹੋਣਾ ਚਾਹੀਦਾ?
ਅੱਜ ਤਾਂ ਸਾਂਪਲਾ ਵੀ ਆ ਗਏ, ਸਾਰੇ ਆ ਗਏ ਆ।
ਹਾਂਜੀ, ਨਹੀਂ ਅਸੀਂ ਤਾਂ ਜੀ ਇਹਨਾਂ ਨੂੰ ਇਹ ਆਖਣ ਨੂੰ ਬਈ ਅਸੀਂ ਵੋਟਾਂ ਕਰਕੇ ਆਏ ਹਾਂ, ਐਸੀ ਕੋਈ ਗੱਲ ਨਹੀਂ, ਅਸੀਂ ਤੇ ਹਮਦਰਦੀ ਕਰਕੇ ਆਏ ਹਾਂ, ਬਈ ਆਉਣਾ ਚਾਹੀਦਾ ਹੈ।
ਸਾਹਿਬ ਦਾ ਬੁੱਤ ਤੋੜਿਆ ਜੀ, ਤੁਹਾਡਾ ਬਿਆਨ ਨਹੀਂ ਆਇਆ ਜੀ ਕੋਈ।
ਦਿੱਤਾ ਹੈ ਬਾਈ ਜੀ, ਪੜ੍ਹਦੇ ਨਹੀਂ ਤੁਸੀਂ।
ਪੜ੍ਹਦੇ ਆ ਜੀ ਅਸੀਂ, ਸਾਡਾ
ਨਹੀਂ ਪੜ੍ਹਿਆ ਤੁਸੀਂ, ਨਹੀਂ ਪੜ੍ਹਿਆ ਤੁਸੀਂ।
ਤਾਂ ਸੁਣਿਆ ਤੁਸੀਂ ਇਹ।